ਜੀ ਬਾਜਵਾ ਸਾਹਿਬ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ।
ਸਰ, ਇੱਕ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਂ ਲੈਂਦੇ ਹਾਂ, ਇਹ ਕੋਈ ਇੰਜੀਨੀਅਰ ਨੇ ਜੀ? ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ। You have a Thapar Engineering Institute which is world famous. ਤੁਹਾਡੇ ਕੋਲ ਪੈਕ ਹੈ। ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ, ਤੁਹਾਡੇ ਕੋਲ ਥਾਪਰ ਹੈ। Who is Seechewal? ਤੁਸੀਂ ਉਹ and it is a failed ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ Punjab ਐਂਡ ਆਲਰੇਡੀ ਗਵਰਨਮੈਂਟ the committee ਜਿਹੜੀ 21 ਦੀ, ਉਹਨਾਂ ਨੇ ਇੱਥੇ ਬਕਾਇਦਾ ਤੌਰ ਕਿਹਾ ਸੀ। ਤਾਂ why do you name Seechewal who is neither, ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ ਹੈ। ਉਹ ਤੇ ਠੇਕੇਦਾਰ ਨੇ ਸੀਚੇਵਾਲ ਸਾਹਿਬ। ਠੀਕ, ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤੇ ਖੁਦ ਠੇਕੇਦਾਰ, ਉਹ ਤਾਂ ਕਹਿੰਦੇ ਮੇਰੇ ਕੋਲ ਪਾਈਪਾਂ ਦਿਓ, ਮੇਰੇ ਕੋਲ ਮਟੀਰੀਅਲ ਲਓ, ਮੈਂ ਬਣਾ ਕੇ ਦੇਣਾ। Totally failed. Let us not fool the people of Punjab, sir. Only because he belongs to one particular party. ਉਹਨੂੰ ਇੱਕ ਵਾਰ ਸੀਚੇਵਾਲ ਨੂੰ ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ। ਉਹ ਥਾਪਰ ਕੋਲੋਂ ਕਰਾਓ, ਪੈਕ ਕੋਲੋਂ ਕਰਾਓ, ਕਿਸੇ ਪੜ੍ਹੇ ਲਿਖੇ ਇੰਸਟੀਚਿਊਟ ਕੋਲੋਂ ਕਰਾਓ ਜੀ।
ਠੀਕ ਹੈ, ਠੀਕ ਹੈ, ਠੀਕ।
ਉਹ ਤੁਸੀਂ ਮੈਨੂੰ ਜਿਸ ਬੰਦਾ ਪਤਾ ਨਹੀਂ, ਉਹ ਮੈਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੀ, ਚਲੋ I should not say much. ਸੋ ਗੱਲ ਇਹ ਹੈ ਕਿ ਇੱਕ ਸੀਚੇਵਾਲ ਮਾਡਲ ਬਣਾ ਕੱਢਿਆ ਨਾ ਉਸ ਦੀ ਕੋਈ ਟ੍ਰੇਨਿੰਗ, ਨਾ ਕੋਈ ਗੱਲ, ਨਾ ਕੋਈ ਬਾਤ ਜੀ।
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਜੀ, ਬਾਜਵਾ ਜੀ, ਇੱਕ ਮਿੰਟ ਬਾਜਵਾ ਸਾਹਿਬ, ਤੁਸੀਂ ਇੱਕ ਵਾਰ ਸੁਲਤਾਨਪੁਰ ਲੋਧੀ ਜਾ ਆਇਓ, ਮਿਲ ਆਓ ਉਹਨਾਂ ਨੂੰ, ਜਿਹੜਾ ਉਹਨਾਂ ਨੇ ਕੰਮ ਕੀਤਾ ਸਮਝ ਲਓ, ਫੇਰ ਆ ਕੇ ਤਨਕੀਦ ਕਰ ਲਿਓ।
ਕਿਹੜਾ ਹੈ ਚਲੋ ਕਿਸੇ ਨੇ ਸਹੀ ਉਹ ਸਾਡੇ ਕੋਲ ਵੀ ਕਹਿੰਦੇ ਮੈਂ
ਇਹ ਅੱਛੀ ਗੱਲ ਹੈ ਤਨਕੀਦ ਕਰਨੀ, ਪਰ ਬਿਨਾਂ, ਚਲੋ ਚਲੋ ਠੀਕ ਹੈ, but I have faith in his capabilities. ਮੈਨੂੰ ਉਹਨਾਂ ਦੀ ਕੈਪੇਬਿਲਿਟੀ 'ਚ ਫੇਥ ਹੈ।
ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਂ ਲੈਂਦੇ ਹਾਂ, ਇਹ ਕੋਈ ਇੰਜੀਨੀਅਰ ਨੇ ਜੀ? ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ। You have a Thapar Engineering Institute which is world famous. ਤੁਹਾਡੇ ਕੋਲ ਪੈਕ ਹੈ। ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ, ਤੁਹਾਡੇ ਕੋਲ ਥਾਪਰ ਹੈ। Who is Seechewal? ਤੁਸੀਂ ਉਹ and it is a failed ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ Punjab ਐਂਡ ਆਲਰੇਡੀ ਗਵਰਨਮੈਂਟ the committee ਜਿਹੜੀ 21 ਦੀ, ਉਹਨਾਂ ਨੇ ਇੱਥੇ ਬਕਾਇਦਾ ਤੌਰ ਕਿਹਾ ਸੀ। ਤਾਂ why do you name Seechewal who is neither, ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ ਹੈ। ਉਹ ਤੇ ਠੇਕੇਦਾਰ ਨੇ ਸੀਚੇਵਾਲ ਸਾਹਿਬ। ਠੀਕ, ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤੇ ਖੁਦ ਠੇਕੇਦਾਰ, ਉਹ ਤਾਂ ਕਹਿੰਦੇ ਮੇਰੇ ਕੋਲ ਪਾਈਪਾਂ ਦਿਓ, ਮੇਰੇ ਕੋਲ ਮਟੀਰੀਅਲ ਲਓ, ਮੈਂ ਬਣਾ ਕੇ ਦੇਣਾ। Totally failed. Let us not fool the people of Punjab, sir. Only because he belongs to one particular party. ਉਹਨੂੰ ਇੱਕ ਵਾਰ ਸੀਚੇਵਾਲ ਨੂੰ ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ। ਉਹ ਥਾਪਰ ਕੋਲੋਂ ਕਰਾਓ, ਪੈਕ ਕੋਲੋਂ ਕਰਾਓ, ਕਿਸੇ ਪੜ੍ਹੇ ਲਿਖੇ ਇੰਸਟੀਚਿਊਟ ਕੋਲੋਂ ਕਰਾਓ ਜੀ।
ਠੀਕ ਹੈ, ਠੀਕ ਹੈ, ਠੀਕ।
ਉਹ ਤੁਸੀਂ ਮੈਨੂੰ ਜਿਸ ਬੰਦਾ ਪਤਾ ਨਹੀਂ, ਉਹ ਮੈਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੀ, ਚਲੋ I should not say much. ਸੋ ਗੱਲ ਇਹ ਹੈ ਕਿ ਇੱਕ ਸੀਚੇਵਾਲ ਮਾਡਲ ਬਣਾ ਕੱਢਿਆ ਨਾ ਉਸ ਦੀ ਕੋਈ ਟ੍ਰੇਨਿੰਗ, ਨਾ ਕੋਈ ਗੱਲ, ਨਾ ਕੋਈ ਬਾਤ ਜੀ।
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਜੀ, ਬਾਜਵਾ ਜੀ, ਇੱਕ ਮਿੰਟ ਬਾਜਵਾ ਸਾਹਿਬ, ਤੁਸੀਂ ਇੱਕ ਵਾਰ ਸੁਲਤਾਨਪੁਰ ਲੋਧੀ ਜਾ ਆਇਓ, ਮਿਲ ਆਓ ਉਹਨਾਂ ਨੂੰ, ਜਿਹੜਾ ਉਹਨਾਂ ਨੇ ਕੰਮ ਕੀਤਾ ਸਮਝ ਲਓ, ਫੇਰ ਆ ਕੇ ਤਨਕੀਦ ਕਰ ਲਿਓ।
ਕਿਹੜਾ ਹੈ? ਚਲੋ ਕਿਸੇ ਨੇ ਸਹੀ ਉਹ ਸਾਡੇ ਕੋਲ ਵੀ ਕਹਿੰਦੇ ਮੈਂ
ਇਹ ਅੱਛੀ ਗੱਲ ਹੈ ਤਨਕੀਦ ਕਰਨੀ, ਪਰ ਬਿਨਾਂ
ਉੱਥੋਂ ਜਾ ਕੇ ਆ ਕੇ ਤਾਂ ਹੀ ਇਹ ਵਿਊ ਦਿੱਤਾ।
ਚਲੋ ਚਲੋ ਠੀਕ ਹੈ, but I have faith in his capabilities. ਮੈਨੂੰ ਉਹਨਾਂ ਦੀ ਕੈਪੇਬਿਲਿਟੀ 'ਚ ਫੇਥ ਹੈ।